ਮਾਨਵ ਹਸਪਤਾਲ ਰੋਡ ਤੇ ਚੋਰ ਮੋਟਰਸਾਈਕਲ ਚੋਰੀ ਕਰਦਾ ਕਾਬੂ, ਮੌਕੇ ਤੇ ਲੋਕਾਂ ਨੇ ਕੀਤਾ ਮਾਨਤਾਨ, ਬਾਅਦ ਚ ਕੀਤਾ ਪੁਲਿਸ ਹਵਾਲੇ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਸਮਾਂ ਸੱਤ ਕੁ ਵਜੇ ਸ਼ਾਮ ਨੂੰ, ਤਿੰਨ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਮਾਨਵ ਹਸਪਤਾਲ ਰੋਡ ਤੇ ਇੱਕ ਵਿਅਕਤੀ ਸਵੇਰੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਕਰਕੇ ਲੈ ਗਿਆ, ਇਹ ਆਰੋਪ ਲੱਗੇ ਨੇ। ਬਾਅਦ ਦੇ ਵਿੱਚ ਉਹੀ ਵਿਅਕਤੀਆਂ ਨੇ ਉਸੇ ਥਾਂ ਤੇ ਇੱਕ ਮੋਟਰਸਾਈਕਲ ਹੋਰ ਖੜ੍ਹਾ ਕਰ ਦਿੱਤਾ। ਉਹ ਚੋਰ ਦੁਬਾਰੇ ਸੱਤ ਕੁ ਵਜੇ ਜਦੋਂ ਦੋ ਵਿਅਕਤੀ ਆਏ ਉਹ ਮੋਟਰਸਾਈਕਲ ਚੋਰੀ ਕਰਨ, ਤਾਂ ਮੌਕੇ ਤੇ ਫੜ ਲਿਆ। ਉਹਨਾਂ ਵਿਅਕਤੀਆਂ ਵੱਲੋਂ ਵਧੀਆ ਜਿਹੜਾ ਮਾਨਤਾਨ ਵੀ ਕੀਤਾ ਗਿਆ। ਮੌਕੇ ਤੇ ਪੁਲਿਸ ਬੁਲਾਈ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਕੀ ਕਹਿਣਾ ਤੁਸੀਂ ਵੀ ਸੁਣੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸ਼ਿਵ ਕੁਮਾਰ ਹੈ ਵੀਰੇ।
ਸ਼ਿਵ ਕੁਮਾਰ, ਪਿਤਾ ਦਾ ਕੀ ਨਾਮ ਹੈ?
ਪਿਤਾ ਦਾ ਨਾਮ ਮਹਿੰਦਰਪਾਲ ਜੀ।
ਕਿੱਥੋਂ ਤੁਸੀਂ?
ਅਸੀਂ ਮਾਨਸਾ ਤੋਂ ਲੋਕਲ ਜੀ।
ਆਹ ਕੀ ਮਸਲਾ ਬਣਿਆ ਜਿਹੜਾ?
ਆਹ ਲੜਕਾ ਜੀ ਆਪਣਾ ਮੁੰਡਾ ਜੀ, ਬਲਵੀਰ ਹੈ ਇਹਦਾ ਨਾਂ ਜੀ।
ਅੱਛਾ।
ਠੀਕ ਹੈ ਜੀ। ਡਾਕਟਰ ਵਿਵੇਕ ਦੇ ਦਵਾਈ ਲੈਣ ਆਏ ਸੀ ਸੁਬਾਹ, ਮਰੀਜ਼ ਦਾਖਲ ਸੀ ਆਪਣਾ, ਪਤਾ ਲੈਣ ਆਏ ਸੀ ਉਹਦਾ।
ਅੱਛਾ। ਅੱਛਾ।
ਤੇ ਸਵਾ ਕੁ ਦਸ ਵਜੇ ਆਪਣਾ ਮੋਟਰਸਾਈਕਲ ਚੱਕਿਆ ਗਿਆ ਇੱਥੋਂ।
ਅੱਜ?
ਹਾਂ, ਅੱਜ ਜੀ।
ਅੱਜ ਕਿੰਨੀ ਤਰੀਕ ਹੈ?
ਅੱਜ ਤਰੀਕ ਗਿਆਰਾਂ, ਦੋ ਤਰੀਕ, ਤਿੰਨ ਤਰੀਕ ਹੈ ਜੀ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ, ਠੀਕ ਹੈ ਜੀ।
ਠੀਕ ਠੀਕ ਹੈ।
ਤੇ ਪਤਾ ਲੈਣ ਆਏ ਸੀ, ਸਪਲੈਂਡਰ ਮੋਟਰਸਾਈਕਲ ਸੀ ਆਪਣਾ ਚੱਕਿਆ ਗਿਆ।
ਅੱਛਾ।
ਜਿਹੜੇ ਬੰਦੇ ਨੇ ਮੋਟਰਸਾਈਕਲ ਚੱਕਿਆ ਸੀ, ਉਹ ਇੱਥੇ ਮੋਟਰਸਾਈਕਲ ਆਪਦਾ ਇੱਕ ਹੋਰ ਖੜਾ ਕੇ ਗਿਆ ਸੀ।
ਹੂੰ। ਅੱਛਾ।
ਤੇ ਇਹ ਮੁੰਡੇ ਆਪਣੇ ਉਦੋਂ ਦੇ ਇੱਥੇ ਹੀ ਬੈਠੇ ਰਹੇ ਜਿਨ੍ਹਾਂ ਦਾ ਮੋਟਰਸਾਈਕਲ ਸੀਗਾ।
ਅੱਛਾ।
ਤੇ ਬਾਰੀ ਸਰ ਜਦ ਦੋ ਘੰਟੇ ਕੋਈ ਲਾ ਗਿਆ, ਦੋ ਘੰਟੇ ਕੋਈ ਲਾ ਗਿਆ, ਅਸੀਂ ਇੱਥੇ ਬੈਠੇ ਰਹੇ ਵੀ ਜਦੋਂ ਉਹ ਮੋਟਰਸਾਈਕਲ ਚੱਕਣ ਆਇਆ ਅਸੀਂ ਦੇਖਾਂਗੇ।
ਅੱਛਾ। ਠੀਕ ਹੈ। ਹੂੰ।
ਜਦੋਂ ਮੋਟਰਸਾਈਕਲ ਇੱਥੇ ਚੱਕਣ ਆਇਆ ਅਸੀਂ ਫੜ ਲਿਆ।
ਓਕੇ।
ਇਹਨਾਂ ਨੇ ਮੁੰਡਿਆਂ ਨੇ ਨਾਲ ਦੀ ਨਾਲ ਫੜ ਲਿਆ।
ਓਕੇ।
ਤੇ ਅਸੀਂ ਦਫ਼ਤਰ ਬੰਦ ਕਰਕੇ ਆਏ, ਹੁਣ ਪੁਲਿਸ ਵਾਲੇ ਆਏ, ਉਹਨੂੰ ਲੈ ਗਏ ਇੱਕ ਵਾਰੀ। ਕੋਈ ਹੁਣ ਅਸੀਂ ਕਹਿ ਨਹੀਂ ਸਕਦੇ।
ਅਮ, ਹੈਗੀ ਇਨਸਾਫ ਦੀ ਮੰਨ ਲਓ ਵੀ ਤੁਹਾਨੂੰ ਉਮੀਦ ਹੈ, ਪੁਲਿਸ ਨੂੰ ਤੁਸੀਂ ਫੜਾਇਆ?
ਉਹ ਤਾਂ ਹੁਣ ਦੇਖੋ ਜੀ ਕੀ ਕਰਦੇ ਜੀ, ਪੁਲਿਸ ਵਾਲੇ ਹੈਲਪ ਹੀ ਕਰਨਗੇ ਜੋ ਬਾਕੀ। ਉਹ ਤਾਂ ਹੀ ਹੁਣ ਇੰਨਾ ਆਪਾਂ ਦੇਖੋ ਜੀ ਉਹ ਨਹੀਂ ਕਰਿਆ ਜੀ, ਉਹਦਾ ਹੁਣ ਕੀ ਕਹਿ ਸਕਦੇ ਜੀ। ਦੇਖੋ ਜੀ ਅਸੀਂ ਉਹ ਤਾਂ ਮੁੰਡੇ ਨੇ ਦੇ ਰੱਖੀ ਹੈ ਜੀ, ਆਪਣੀ ਦੇ ਰੱਖੀ ਹੈ ਜੀ, ਦਰਖਾਸਤ ਦੇ ਰੱਖੀ ਹੈ ਜੀ।
ਤੁਸੀਂ ਕੋਈ ਲਿਖਤੀ ਦਰਖਾਸਤ ਦਿਓਗੇ ਆਪਦੇ ਵੱਲੋਂ ਤੁਸੀਂ ਚੋਰ? ਦਿੱਤੀ ਹੋਈ ਹੈ ਦਿੱਤੀ ਹੋਈ ਹੈ ਸਰ, ਦਿੱਤੀ ਹੋਈ ਹੈ।
ਤੇ ਬਾਕੀ ਉਹ ਹੁਣ ਦੇਖੋ ਜੀ, ਉਹ ਤਾਂ ਗਏ ਨੇ ਹਜੇ, ਦੇਖੋ ਕੀ ਕਾਰਵਾਈ ਹੁੰਦੀ ਹੈ, ਦੇਖਦੇ ਹਾਂ ਜੀ, ਗੱਲਬਾਤ ਕਰਦੇ ਹਾਂ ਹਨਾ ਵੀ ਉਹ ਅਸੀਂ ਨਾ ਹੁਣ ਆਪਾਂ ਐਂ ਕਹਿ ਸਕਦੇ ਹਾਂ। ਦੇਖੋ ਜੀ ਕਰਨਗੇ ਜੀ, ਦੇਖੋ ਜੀ ਜਦੋਂ ਆ ਕੇ ਮੌਕੇ ਤੇ ਫੋਨ ਕਰਿਆ ਨਾਲ ਦੀ ਨਾਲ ਆ ਗਏ ਪੁਲਿਸ ਵਾਲੇ।
ਠੀਕ।
ਠੀਕ ਹੈ ਜੀ। ਜਾਂ ਤਾਂ ਐਂ ਹੁਣ ਵੀ ਨਹੀਂ ਆਏ, ਨਾਲ ਦੀ ਨਾਲ ਆ ਗਏ ਪੁਲਿਸ ਵਾਲੇ, ਨਾਲ ਦੀ ਨਾਲ ਹੀ ਦੇਖੋ ਲੈ ਗਏ ਬਿਠਾ ਕੇ। ਹੁਣ ਅਸੀਂ ਜਾਂਦੇ ਹਾਂ ਜੀ।